ਹਾਂਜੀ ਦੋਸਤੋ, ਜਿਵੇਂ ਕਿ ਸਾਨੂੰ ਪਤਾ ਹੈ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕੱਲ੍ਹ ਤੋਂ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਅਸੀਂ ਕੀ ਦੇਖ ਰਹੇ ਹਾਂ ਕਿ ਇੱਕ ਔਰਤ ਜਿਹੜੀ ਕਿ ਆਪਣੀ ਸੱਸ ਦੇ ਨਾਲ ਜਿਹੜਾ ਹੈਗਾ ਕਾਫੀ ਜ਼ਿਆਦਾ ਇੱਦਾਂ ਦਾ ਵਰਤਾਓ ਕਰ ਰਹੀ ਹੈ ਅਤੇ ਜਿਸ ਤੋਂ ਬਾਅਦ ਉਸ ਦੁਆਰਾ ਕਾਫੀ ਜ਼ਿਆਦਾ ਜਿਹੜਾ ਧੱਕਾ ਹੈਗਾ ਉਹ ਕੀਤਾ ਜਾਂਦਾ ਹੈਗਾ ਅਤੇ ਇਹ ਕੰਮ ਜਿਹੜਾ ਉਸ ਦੁਆਰਾ ਰੋਜ਼ ਕੀਤਾ ਜਾਂਦਾ ਸੀਗਾ। ਪਰ ਇਸ ਤੋਂ ਬਾਅਦ ਜਿਹੜਾ ਉਸ ਔਰਤ ਦਾ ਮੁੰਡਾ ਹੁੰਦਾ ਹੈਗਾ ਤਾਂ ਉਹ ਚੋਰੀਓਂ ਵੀਡੀਓ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੰਦਾ ਹੈਗਾ, ਕਿਉਂਕਿ ਉਸ ਦੁਆਰਾ ਇਹ ਚੀਜ਼ ਦੇਖੀ ਨਹੀਂ ਜਾਂਦੀ। ਅਤੇ ਜਿਸ ਤੋਂ ਬਾਅਦ ਜਦੋਂ ਇਹ ਵੀਡੀਓ ਵਾਇਰਲ ਹੋ ਜਾਂਦੀ ਹੈ ਤਾਂ ਗੁਰਸਿੱਖ ਨੇ ਜਿਹੜੇ ਉਹ ਉਸਦੇ ਘਰ ਚਲੇ ਜਾਂਦੇ ਨੇ ਅਤੇ ਉਸ ਔਰਤ ਨੂੰ ਜਦੋਂ ਦੇਖਦੇ ਨੇ ਤਾਂ ਉਸ ਟਾਈਮ ਉਸ ਔਰਤ ਦੀ ਡਰਿੰਕ ਕੀਤੀ ਹੁੰਦੀ ਹੈ ਅਤੇ ਜਦੋਂ ਉਸ ਨੂੰ ਪੁੱਛਿਆ ਜਾਂਦਾ ਤੂੰ ਇੱਦਾਂ ਕਿਉਂ ਕਰ ਰਹੀ ਹੈ, ਤਾਂ ਉਹ ਇਸ ਹਾਲਤ ਦੇ ਵਿੱਚ ਹੁੰਦੀ ਹੈ ਕਿ ਉਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਮੈਂ ਕਿਸ ਤਰੀਕੇ ਦੇ ਨਾਲ ਗੱਲ ਕਰਨੀ ਹੈ। ਅਤੇ ਜੋ ਗੁਰੂ ਦੇ ਸਿੱਖ ਹੁੰਦੇ ਨੇ ਅਤੇ ਉਹ ਉਸ ਨੂੰ ਸਮਝਾਉਂਦੇ ਨੇ ਕਿ ਤੂੰ ਇਸ ਤਰੀਕੇ ਦੇ ਨਾਲ ਨਹੀਂ ਕਰਨਾ, ਜੇ ਅੱਜ ਤੋਂ ਬਾਅਦ ਇਸ ਦੁਆਰਾ ਇੱਦਾਂ ਕੀਤਾ ਹੋ ਜਾਵੇਗਾ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਅਤੇ ਉਸ ਟਾਈਮ ਜਦੋਂ ਇਹ ਗੱਲ ਗੁਰੂ ਦੇ ਸਿੱਖਾਂ ਦੁਆਰਾ ਕੀਤੀ ਜਾਂਦੀ ਹੈ ਤਾਂ ਉਹ ਔਰਤ ਇੱਕ ਪਾਸੇ ਬੈਠੀ ਹੁੰਦੀ ਹੈ, ਤਾਂ ਉਹ ਇਹ ਵੀ ਕਹਿੰਦੀ ਹੈ ਕਿ ਮੇਰੀ ਲੱਤ ਦੇ ਉੱਤੇ ਪਲਾਸਟਰ ਲੱਗਿਆ ਹੋਇਆ ਹੈਗਾ। ਪਰ ਜੇ ਦੇਖਿਆ ਜਾਵੇ, ਪਰ ਜਿਵੇਂ ਉਹ ਹਾਲਤ ਹੁੰਦੀ ਹੈ ਉਸ ਔਰਤ ਦੀ ਕਿ ਉਸ ਨੇ ਡਰਿੰਕ ਕੀਤੀ ਹੁੰਦੀ ਹੈ ਦਿਨ ਦਿਹਾੜੇ, ਤਾਂ ਇਹ ਇੱਕ ਸਾਡੇ ਸਮਾਜ ਲਈ ਕੀ ਹੈ, ਇੱਕ ਬਹੁਤ ਜ਼ਿਆਦਾ ਮਾੜੀ ਗੱਲ ਹੈ, ਕਿਉਂਕਿ ਜਿੱਥੇ ਦੇਖਿਆ ਜਾਵੇ ਔਰਤਾਂ ਨੇ ਜਿਹੜੀਆਂ ਉਹ ਅੱਜ ਸਾਡੀ ਸੁਸਾਇਟੀ ਦੇ ਵਿੱਚ ਬੰਦੇ ਦੇ ਮੋਢੇ ਨਾਲ ਮੋਢਾ ਮਿਲਾ ਕੇ ਖੜ੍ਹੀਆਂ ਹੁੰਦੀਆਂ ਨੇ, ਉੱਥੇ ਇਹਦੇ ਬਾਰੇ ਇਸ ਤਰ੍ਹਾਂ ਦੀਆਂ ਔਰਤਾਂ ਜਿਹੜੀਆਂ ਸਾਡੇ ਸਿਸਟਮ ਨੂੰ ਜਿਹੜੀਆਂ ਖਰਾਬ ਕਰ ਦਿੰਦੀਆਂ ਨੇ। ਤਾਂ ਉੱਥੇ ਹੀ ਜੋ ਸਾਡੇ ਗੁਰੂ ਦੇ ਸਿੱਖ ਨੇ ਉਹਨਾਂ ਨੇ ਜਿਹੜੀ ਹੈ ਜੇਕਰ ਉਸ ਦੁਆਰਾ ਇਸ ਤੋਂ ਬਾਅਦ ਕੋਈ ਘੂਰੀ ਵੀ ਵੱਟੀ ਗਈ ਜੇਕਰ ਉਸ ਔਰਤ ਦੇ ਨਾਲ, ਉਸ ਬਜ਼ੁਰਗ ਦੇ ਨਾਲ, ਤਾਂ ਕਿਹਾ ਵੀ ਅਸੀਂ ਉਹ ਕਾਰਵਾਈ ਕਰਾਂਗੇ, ਚਾਹੇ ਸਾਡੇ ਉੱਤੇ ਪਰਚਾ ਪੈ ਜਾਵੇ, ਚਾਹੇ ਕੁਛ ਵੀ ਹੋ ਜਾਵੇ, ਅਸੀਂ ਤੈਨੂੰ ਬਖਸ਼ਣਾ ਨਹੀਂ। ਤਾਂ ਇਸ ਤਰੀਕੇ ਦੇ ਨਾਲ ਨਿਹੰਗ ਸਿੰਘਾਂ ਨੇ ਜਿਹੜਾ ਹੈਗਾ ਗੁਰੂ ਸਿੱਖ ਦੇ ਸਿੱਖਾਂ ਨੇ ਇਹ ਗੱਲ ਹੈ ਜਿਹੜੀ ਉਹ ਉਸ ਔਰਤ ਨੂੰ ਕਹੀ ਹੈ ਜਿਸ ਨੇ ਆਪਣੀ ਸੱਸ ਦੇ ਨਾਲ ਜਿਹੜਾ ਧੱਕਾ ਕੀਤਾ ਸੀ। ਬਾਕੀ ਤੁਹਾਡਾ ਕੀ ਕਹਿਣਾ?